ਗੁਰਮੁਖ ਪਿਆਰਿਓ, ਨੀਂਦ ਵਾਹਿਗੁਰੂ ਪਰਮੇਸ਼ਰ ਵੱਲੋਂ ਮਿਲਿਆ ਹੋਇਆ ਇੱਕ ਵਰਦਾਨ ਆ। ਪਰ ਕਈ ਵਾਰ ਕੀ ਹੁੰਦਾ, ਕੁਝ ਲੋਕ ਜਿਹੜੇ ਆ ਦੇਰ ਨਾਲ ਉੱਠਦੇ ਆ, ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਜ਼ਿਆਦਾ ਸੌਂ ਜਾਂਦੇ ਆ। ਪਰ ਹੁਣ ਇਹ ਗੱਲ ਆ ਵੀ ਬੰਦੇ ਦੇ ਮਨ 'ਚ ਸਵਾਲ ਆ ਜਾਂਦਾ ਵੀ ਆਮ ਤੌਰ 'ਤੇ ਕਿੰਨੇ ਘੰਟੇ ਸੌਣਾ ਚਾਹੀਦਾ ਹੈ। ਤਾਂ ਦੇਖੋ, ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੇ ਬਚਨ ਕੀਤੇ ਸੀ, ਆਓ ਆਪਾਂ ਸਰਵਣ ਕਰੀਏ, ਕਿਉਂਕਿ ਜ਼ਰੂਰ ਸੁਣਿਓ, ਜਦੋਂ ਵੀ ਕੋਈ ਮਹਾਂਪੁਰਖਾਂ ਕੋਲੋਂ ਆਪਾਂ ਕੋਈ ਗੱਲ ਪੁੱਛਦੇ ਹਾਂ ਤੇ ਬਾਅਦ ਵਿੱਚ ਭਾਈ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਆ। ਕਦੇ ਕੋਈ ਮਹਾਂਪੁਰਖ ਤਾੜਨਾ ਵੀ ਕਰ ਦੇਣ, ਉਹਦੇ ਵਿੱਚ ਵੀ ਤੁਹਾਡਾ ਬੁਰਾ ਨਹੀਂ, ਉਹਦੇ ਵਿੱਚ ਭਲਾ ਹੁੰਦਾ ਹੈ। ਪੂਰਨ ਮਹਾਂਪੁਰਖ ਜਦੋਂ ਕੋਈ ਨੇਮ ਦਿੰਦੇ ਆ, ਬਚਨ ਕਰਦੇ ਆ, ਉਹਨਾਂ ਨੂੰ ਆਪਣੀ ਕਮਾਈ ਵੀ ਨਾਲ ਦੇਣੀ ਪੈਂਦੀ ਆ। ਇਸ ਕਰਕੇ ਪੂਰਨ ਮਹਾਂਪੁਰਖ ਜਦੋਂ ਵੀ ਕੋਈ ਨੇਮ ਦੇਣ, ਬਚਨ ਕਰਨ, ਉਹਨਾਂ 'ਤੇ ਚੱਲਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇ। ਤਾਂ ਇੱਕ ਵਾਰ ਕਿਸੇ ਨੇ ਪੁੱਛਿਆ ਸੀ, ਬਾਬਾ ਜੀ ਕਿੰਨੇ ਘੰਟੇ ਬੰਦੇ ਨੂੰ ਸੌਣਾ ਚਾਹੀਦਾ ਹੈ? ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ, ਭਾਈ ਦੇਖੋ ਭਾਈ, ਹਰ ਬੰਦੇ ਬਾਰੇ ਅਸੀਂ ਦੱਸਦੇ ਹਾਂ, ਜਿਹੜੇ ਤਾਂ ਦਿਹਾੜੀਦਾਰ ਹੁੰਦੇ ਆ, ਬਹੁਤ ਮਿਹਨਤ ਮਜ਼ਦੂਰੀ ਕਰਦੇ ਆ, ਉਹਨਾਂ ਦੀ ਨੀਂਦ ਛੇ ਘੰਟੇ ਤੱਕ ਹੋਣੀ ਚਾਹੀਦੀ ਆ, ਕਿਉਂਕਿ ਸਾਰਾ ਦਿਨ ਹੱਥਾਂ ਪੈਰਾਂ ਦੇ ਨਾਲ ਜ਼ੋਰ ਦਾ ਕੰਮ ਕਰਨਾ ਅਤੇ ਸਰੀਰ ਨੂੰ ਆਰਾਮ ਦੇਣ ਵਾਸਤੇ ਛੇ ਘੰਟੇ ਤੱਕ ਸੌਂ ਸਕਦੇ ਆ। ਉਹਨਾਂ ਲਈ ਛੇ ਘੰਟੇ ਤੱਕ ਆਰਾਮ ਕਰਨਾ ਬਹੁਤ ਜ਼ਰੂਰੀ ਆ। ਪਰ ਜਿਹੜਾ ਕੋਈ ਆਮ ਜਗਿਆਸੂ ਆ ਬੰਦਾ, ਉਹਦੀ ਜਿਹੜੀ ਨੀਂਦ ਆ, ਬਾਬਾ ਜੀ ਦੱਸਿਆ ਕਰਦੇ ਸੀ, ਚਾਰ ਘੰਟੇ ਹੋਣੀ ਚਾਹੀਦੀ ਆ, ਉਹਨੂੰ ਚਾਰ ਘੰਟੇ ਸੌਣਾ ਚਾਹੀਦਾ। ਜਿਹੜੇ ਆਮ ਜਗਿਆਸੂ ਬੰਦੇ ਨੇ, ਜਿਹੜੇ ਕੋਈ ਬਹੁਤਾ ਵਜਨਦਾਰ ਕੰਮ ਨਹੀਂ ਕਰਦੇ, ਹਾਂ ਜਿਨ੍ਹਾਂ ਦੇ ਅੰਦਰ ਇੱਛਾ ਵੀ ਆ ਜਾਣਨ ਦੀ, ਪਰਮਾਤਮਾ ਤੱਕ ਪਹੁੰਚਣ ਦੀ, ਕੋਈ ਨਾਮ ਸਿਮਰਨ ਅਭਿਆਸ ਕਰਨ ਦੀ, ਉਹਨਾਂ ਦੀ ਗੱਲ ਆ। ਨੀਂਦ ਉਹਨਾਂ ਦੀ ਕਿੰਨੇ ਘੰਟੇ ਹੋਵੇ? ਚਾਰ ਘੰਟੇ, ਚੌਵੀ ਘੰਟਿਆਂ 'ਚੋਂ ਇੰਨੀ ਨੀਂਦ ਬੜੀ ਆ ਜੀ। ਅਤੇ ਸੰਤ ਤੇ ਰੰਗੇ ਮਹਾਂਪੁਰਖ, ਉਹਨਾਂ ਦੀ ਨੀਂਦ ਪਤਾ ਕਿੰਨੀ ਹੁੰਦੀ ਆ? ਮਹਾਂਪੁਰਖ ਕਹਿੰਦੇ ਸੀ ਕਿ ਭਾਈ ਦੋ ਘੰਟੇ ਹੀ ਉਹ ਆਰਾਮ ਕਰਦੇ ਆ, ਜਿਹੜੇ ਮਹਾਂਪੁਰਖ ਤੱਤ ਬੇਤੇ ਹੁੰਦੇ ਆ। ਪਰਥਾਈ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਅਤੇ ਉਹ ਜਿਹੜੇ ਨਾਮ ਵਿੱਚ ਰੱਤੇ ਹੁੰਦੇ ਆ, ਦੋ ਘੰਟੇ ਹੀ ਆਰਾਮ ਕਰਦੇ, ਕਈ ਇਸ ਤੋਂ ਵੀ ਘੱਟ। ਹਾਂ, ਬਾਬਾ ਜੀ ਕਹਿੰਦੇ ਜੇ ਕੋਈ ਭਾਈ ਛੇ ਘੰਟਿਆਂ ਤੋਂ ਵੱਧ ਸੌਂਦਾ ਹੈ, ਬਚਨ ਸੀ ਬਾਬਾ ਜੀ ਦੇ, ਭਾਈ ਉਹ ਆਲਸੀ ਆ, ਆਲਸੀ ਬੰਦਾ, ਉਹਨੂੰ ਆਲਸੀ ਮੰਨੋ। ਬਾਬਾ ਹੋਰ ਸੌਣਾ ਖੁਸ਼ੀ ਖਵਾਰ, ਜਿਤ ਸੁੱਤੈ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਉਹ ਸੌਣਾ ਵੀ ਖਵਾਰ ਕਰਦਾ ਜਿਹਦੇ ਸੁੱਤਿਆਂ ਤਨ ਪੀੜਿਆ ਜਾਵੇ, ਮਨ ਦੇ ਵਿੱਚ ਵਿਕਾਰ ਜਿਹੜੇ ਆ ਚੱਲਣੇ ਸ਼ੁਰੂ ਹੋ ਜਾਣ। ਅਤੇ ਇਸ ਪਰਥਾਏ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਬਚਨ ਕਰਿਆ ਕਰਦੇ ਸੀ ਕਿ ਭਾਈ ਗੁਰਦਾਸ ਜੀ ਨੂੰ ਵੀ ਪੜ੍ਹੋ ਭਾਈ ਨੀਂਦ ਬਾਰੇ, ਤਾਂ ਉਹ ਦੱਸਦੇ ਆ ਵੀ ਸਿੱਖ ਦਾ ਸੌਣਾ, ਖਾਣਾ ਪੀਣਾ ਕਿੱਦਾਂ ਦਾ ਹੋਣਾ ਚਾਹੀਦਾ ਹੈ। ਉਹ ਕਹਿੰਦੇ ਨੇ ਭਾਈ ਹਉ ਤਿਸ ਘੋਲ ਘੁਮਾਇਆ, ਥੋੜ੍ਹਾ ਸਵੈ ਥੋੜ੍ਹਾ ਹੀ ਖਾਵੈ, ਸਦਕੇ ਜਾਈਏ ਸਿੱਖ ਤੋਂ ਜਿਹਦੀ ਕਰਨੀ ਐਸੀ ਆ, ਕਿਉਂਕਿ ਸਿੱਖ ਨੂੰ ਥੋੜ੍ਹਾ ਹੀ ਸੌਣਾ ਚਾਹੀਦਾ, ਥੋੜ੍ਹਾ ਹੀ ਖਾਣਾ ਚਾਹੀਦਾ। ਅਤੇ ਬਚਨ ਕੀਤੇ ਸਿੱਖ ਨੂੰ ਓਨਾ ਕੁ ਖਾਣਾ ਚਾਹੀਦਾ ਜਿੰਨੀ ਕੁ ਸਰੀਰ ਨੂੰ ਲੋੜ ਹੋਵੇ। ਲੋੜ ਤੋਂ ਵੱਧ ਖਾਣ ਦੇ ਨਾਲ ਇੱਕ ਤਾਂ ਬਿਮਾਰੀਆਂ ਜਲਦੀ ਬੰਦੇ ਨੂੰ ਘੇਰਦੀਆਂ, ਦੂਜਾ ਨੀਂਦ ਅਤੇ ਆਲਸ ਬੜੀ ਤੰਗ ਕਰਦੀ ਆ ਜੀ, ਬਹੁਤ ਤੰਗ ਕਰਦੀ ਆ। ਦੇਖੋ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਇਹ ਚੀਜ਼ਾਂ ਹੋਣਗੀਆਂ ਕਿਵੇਂ ਠੀਕ? ਜਦੋਂ ਕੋਈ ਬੱਚਾ ਬਹੁਤਾ ਹੀ ਆਲਸੀ ਹੋ ਜਾਵੇ ਅਤੇ ਆਪਾਂ ਉਠਾਉਂਦੇ ਹਾਂ, ਉਹ ਉੱਠਦਾ ਨਹੀਂ, ਉਹਨੂੰ ਸਮਝਾਉਣਾ ਪਊਗਾ, ਬੱਚੇ ਜੇ ਤੂੰ ਲੇਟ ਉੱਠੇਗਾ ਤੇਰੇ ਕੰਮ ਵੀ ਲੇਟ ਹੋਣਗੇ, ਅਤੇ ਕੰਮ ਹੀ ਲੇਟ ਨਹੀਂ ਤੂੰ ਜ਼ਿੰਦਗੀ 'ਚ ਵੀ ਲੇਟ ਹੋ ਜਾਏਗਾ। ਇਸ ਕਰਕੇ ਤਾਂ ਕਰਕੇ ਭਾਈ ਬੱਚਿਆਂ ਨੂੰ ਸਮਝਾਉਣਾ ਬੜਾ ਜ਼ਰੂਰੀ ਆ ਕਿ ਆਲਸ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਜਾਂਦਾ। ਅਤੇ ਬਾਕੀ ਅੱਜ ਤੱਕ ਜਿੰਨੇ ਵੀ ਮਹਾਂਪੁਰਖ ਹੋਏ ਆ ਉਹ ਸਾਨੂੰ ਇਹੀ ਗੱਲ ਸਮਝਾਉਂਦੇ ਰਹੇ, ਭਾਈ ਬੰਦੇ ਨੂੰ ਥੋੜ੍ਹਾ ਹੀ ਬੋਲਣਾ ਚਾਹੀਦਾ ਹੈ, ਬੇਵਜ੍ਹਾ ਨਹੀਂ ਬੋਲਣਾ ਚਾਹੀਦਾ, ਥੋੜ੍ਹਾ ਹੀ ਖਾਣਾ ਪੀਣਾ ਚਾਹੀਦਾ, ਥੋੜ੍ਹਾ ਹੀ ਸੌਣਾ ਚਾਹੀਦਾ ਹੈ। ਜਗਿਆਸੂ ਨੂੰ ਤਾਂ ਇਹਨਾਂ ਗੱਲਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਆ ਕਿ ਇਸ ਤਰ੍ਹਾਂ ਦੇ ਉਹ ਕਰਮ ਕਰੇ। ਲੋੜ ਤੋਂ ਵੱਧ ਖਾਣ ਦੇ ਨਾਲ ਬਿਮਾਰੀ ਵੀ ਛੇਤੀ ਲੱਗਦੀ ਹੈ। ਅਤੇ ਬਾਬਾ ਫਰੀਦ ਜੀ ਕਹਿੰਦੇ, ਭਾਈ ਭੋਜਨ ਜਦੋਂ ਆਪਾਂ ਨੂੰ ਜਿੰਨੀ ਭੁੱਖ ਲੱਗੀ ਆ ਉਹ ਤੋਂ ਆਪਾਂ ਕਈ ਵਾਰੀ ਸਵਾਦ ਸਵਾਦ ਵਿੱਚ ਇੱਕ ਬੁਰਕੀ ਵੀ ਵੱਧ ਖਾ ਗਏ ਅਤੇ ਉਹ ਦੁੱਖ ਜਿਹੜਾ ਹੈ ਰੋਗ ਦਾ ਕਾਰਨ ਬਣਦੀ ਆ। ਬਾਕੀ ਬਾਬਾ ਨੰਦ ਸਿੰਘ ਜੀ ਦੇ ਬਚਨ ਬੜੇ ਪਿਆਰੇ ਆ। ਕਹਿੰਦੇ ਸਿੱਖ ਜਦੋਂ ਆਪਦੇ ਗੁਰੂ ਕੋਲ ਜਾਵੇ ਖਾਲੀ ਹੱਥ ਨਾ ਜਾਵੇ, ਦੂਜਾ ਨਿਮਰਤਾ ਵਿੱਚ ਜਾਵੇ, ਕੁਝ ਬਣ ਕੇ ਨਾ ਜਾਵੇ, ਭਾਵ ਕਿ ਹੰਕਾਰ ਨਾ ਲੈ ਕੇ ਜਾਵੇ, ਨਾ ਮਾਇਆ ਦਾ ਨਾ ਸਰੀਰ ਦਾ, ਇਹ ਹਉਮੈ ਨਹੀਂ ਹੋਣੀ ਚਾਹੀਦੀ। ਅਤੇ ਜਦੋਂ ਬੰਦਾ ਜਾਵੇ ਉੱਥੇ ਤਾਂ ਉਹਨਾਂ ਦੇ ਬਚਨ ਵੀ ਕਮਾ ਕੇ ਆਵੇ, ਇਹ ਨਾ ਹੋਵੇ ਬਚਨ ਕਮਾਵੇ ਨਾ, ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ। ਅਤੇ ਜਦੋਂ ਆਪਾਂ ਦੁਖੀ ਹੋ ਜਾਂਦੇ ਹਾਂ ਸਾਧ ਸੰਗਤ ਜੀ, ਸਰੀਰ ਨੂੰ ਕੋਈ ਰੋਗ ਲੱਗ ਜਾਂਦਾ, ਬਿਪਤਾ ਪੈ ਜਾਂਦੀ ਆ, ਨਾਮ ਨਹੀਂ ਜਪਿਆ ਹੁੰਦਾ, ਅਤੇ ਉਦੋਂ ਫਿਰ ਪਤਾ ਲੱਗਦਾ ਵੀ ਕਿਸੇ ਸਾਧੂ ਸੰਤ ਕੋਲ ਜਾਈਏ ਅਤੇ ਉਹਨਾਂ ਦੇ ਚਰਨ ਆਪਣੇ ਘਰ ਵਿੱਚ ਪਵਾਈਏ। ਤਾਂ ਕਰਕੇ ਤਾਂ ਆਮ ਲੋਕ ਕਹਿੰਦੇ ਆ ਵੀ ਸਾਡੇ ਘਰੇ ਚਰਨ ਪਾਓ। ਉਸ ਸਮੇਂ ਸਾਨੂੰ ਕੀ ਕਰਨਾ ਚਾਹੀਦਾ? ਇਹ ਸਵਾਲ ਬਾਬਾ ਨੰਦ ਸਿੰਘ ਜੀ ਨੂੰ ਇੱਕ ਵਾਰ ਇੱਕ ਸੇਵਾਦਾਰ ਨੇ ਕੀਤਾ ਸੀਗਾ। ਇੱਕ ਵਾਰੀ ਸੇਵਾਦਾਰਾਂ ਨੂੰ ਬਾਬਾ ਜੀ ਨੇ ਕਿਹਾ ਕਿ ਜਦੋਂ ਕੋਈ ਤੁਹਾਨੂੰ ਇਹ ਕਹੇ ਕਿ ਮੇਰੇ ਘਰੇ ਚਰਨ ਪਾਓ, ਤੁਸੀਂ ਕੀ ਕਹੋਗੇ? ਇੱਕ ਸੇਵਾਦਾਰ ਕਹਿੰਦਾ ਜੀ ਉਹਨੂੰ ਕਹਾਂਗੇ ਚਰਨ ਪਾਵਾਂਗੇ ਜੀ। ਬਾਬਾ ਜੀ ਕਹਿੰਦੇ ਭਾਈ ਇਹਦਾ ਮਤਲਬ ਤੁਸੀਂ ਚਰਨ ਪਾਉਣ ਜੋਗੇ ਬਣ ਗਏ ਹੋ। ਦੂਜੇ ਨੂੰ ਪੁੱਛਿਆ ਭਾਈ ਦੱਸ ਤੁਸੀਂ ਕੀ ਜਵਾਬ ਦਓਗੇ? ਕਹਿਣ ਲੱਗਾ ਜੀ ਇਹ ਕਹਾਂਗੇ ਜਦੋਂ ਸਮਾਂ ਹੋਵੇਗਾ ਉਦੋਂ ਚਰਨ ਪਾਵਾਂਗੇ। ਬਾਬਾ ਜੀ ਕਹਿੰਦੇ ਭਾਈ ਤੂੰ ਤਾਂ ਉਸ ਤੋਂ ਵੀ ਵੱਡੀ ਗੱਲ ਕਰ ਦਿੱਤੀ ਹਉਮੈ 'ਚ ਆ ਕੇ। ਫਿਰ ਸੇਵਾਦਾਰਾਂ ਨੇ ਬੇਨਤੀ ਕੀਤੀ ਬਾਬਾ ਜੀ ਆਪ ਹੀ ਸੁਮੱਤ ਬਖਸ਼ੋ। ਬਾਬਾ ਜੀ ਕਹਿੰਦੇ ਭਾਈ ਜਦੋਂ ਕੋਈ ਇਹ ਗੱਲ ਕਹੇ ਕਿ ਘਰ ਦੇ ਵਿੱਚ ਚਰਨ ਪਾਓ, ਅੱਗੋਂ ਪਤਾ ਕੀ ਕਹਿਣਾ ਹੈ? ਤੁਸੀਂ ਇਹ ਗੱਲ ਕਹਿਣੀ ਆ ਤੁਹਾਡੇ ਦਰਸ਼ਨ ਕਰਨ ਆਵਾਂਗੇ ਜੀ। ਇਹ ਨਿਮਰਤਾ ਹੈ, ਗੁਰਸਿੱਖ ਦੇ ਹਰ ਬੋਲ ਵਿੱਚ ਨਿਮਰਤਾ ਹੋਣੀ ਚਾਹੀਦੀ ਆ। ਬਾਕੀ ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ।
ਤਾਂ ਕਰਕੇ ਭਾਈ ਖਾਸ ਖਿਆਲ ਰੱਖਣਾ ਚਾਹੀਦਾ, ਸ਼ਬਦਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ। ਇਸ ਕਰਕੇ ਤਾਂ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਹਮੇਸ਼ਾ ਬੰਦੇ ਨੂੰ ਸੌਣਾ ਜਦੋਂ ਸੌਣ ਵੇਲੇ ਵੀ ਖਿਆਲ ਰੱਖਣਾ ਚਾਹੀਦਾ, ਸੌਣ ਵੇਲਾ ਵੀ ਸੰਭਾਲਣਾ ਚਾਹੀਦਾ। ਅੰਮ੍ਰਿਤ ਵੇਲਾ ਤਾਂ ਸੰਭਾਲਣਾ ਹੀ ਆ, ਸੌਣ ਵੇਲਾ ਵੀ ਸੰਭਾਲੋ ਭਾਈ। ਅਤੇ ਜ਼ਿੰਦਗੀ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ, ਕਿਉਂਕਿ ਗਲਤੀਆਂ ਦੇਖੋ ਬੰਦੇ ਤੋਂ ਹੁੰਦੀਆਂ ਨੇ। ਜਿਵੇਂ ਇੱਕ ਵਿਗਿਆਨੀ ਹੋਇਆ ਕੋਈ, ਉਹਦੀ ਪ੍ਰਯੋਗਸ਼ਾਲਾ ਨੂੰ ਅੱਗ ਲੱਗ ਗਈ, ਸਭ ਕੁਝ ਸੜ ਰਿਹਾ ਸੀਗਾ ਅਤੇ ਉਹਦਾ ਨਾਂ ਸੀ ਐਡੀਸਨ। ਸਾਧ ਸੰਗਤ ਜੀ, ਬਲਦੀ ਅੱਗ ਵੇਖ ਰਿਹਾ ਸੀ, ਲੱਭਦਾ ਲੱਭਦਾ ਉਹਦਾ ਪੁੱਤਰ ਉਹਨੂੰ ਉੱਥੇ ਆ ਗਿਆ ਅਤੇ ਉਹਨੇ ਆਖਿਆ, ਤੇਰੇ ਮਾਤਾ ਜੀ ਕਿੱਥੇ ਆ? ਉਹਨਾਂ ਨੂੰ ਇੱਥੇ ਲੈ ਕੇ ਆ। ਸਾਰੀ ਉਮਰ ਉਹਨੂੰ ਇੰਨੀ ਮਹਿੰਗੀ ਅੱਗ ਦੇਖਣ ਦਾ ਨਜ਼ਾਰਾ ਫਿਰ ਨਹੀਂ ਮਿਲਣਾ। ਅਤੇ ਅਗਲੀ ਸਵੇਰ ਪਤਾ ਕੀ ਆਖਿਆ ਸੀ ਉਹ ਵਿਗਿਆਨੀ ਨੇ? ਸਿੱਖਿਆ ਕਿਤੋਂ ਵੀ ਜਾ ਸਕਦਾ, ਬਰਬਾਦੀ ਦਾ ਵੀ ਬੜਾ ਲਾਭ ਹੁੰਦਾ ਵੀ ਇਹ ਅੱਗ 'ਚ ਮੇਰੀਆਂ ਸਾਰੀਆਂ ਗਲਤੀਆਂ ਸੜ ਗਈਆਂ, ਅਸੀਂ ਮੁੱਢ ਤੋਂ ਸ਼ੁਰੂ ਕਰਾਂਗੇ। ਗਲਤੀਆਂ ਵੀ ਨਵੀਆਂ ਹੋਣਗੀਆਂ, ਕਾਢਾਂ ਵੀ ਨਵੀਆਂ ਹੋਣਗੀਆਂ। ਦੇਖੋ, ਜਿਹੜੀ ਗਲਤੀ ਆਪਾਂ ਇੱਕ ਵਾਰ ਕਰ ਲਈ ਆ, ਉਹ ਵਾਰ-ਵਾਰ ਨਹੀਂ ਹੋਣੀ ਚਾਹੀਦੀ। ਬੰਦਾ ਗਲਤੀਆਂ ਦਾ ਪੁਤਲਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਹਿਣ ਤੋਂ ਮੁਰਾਦ ਇਹ ਆ ਵੀ ਹੁਣ ਜਦੋਂ ਪਤਾ ਲੱਗ ਗਿਆ ਵੀ ਭਾਈ ਇੰਨਾ ਅਸੀਂ ਸੌਂਦੇ ਹਾਂ, ਇੰਨਾ ਦਲਿੱਦਰ ਪਾਈ ਰੱਖਿਆ ਪਿਛਲੀ ਜ਼ਿੰਦਗੀ ਵਿੱਚ, ਹੁਣ ਤਾਂ ਉਹਨੂੰ ਕੱਢਣ ਦਾ ਯਤਨ ਕਰੀਏ। ਸੋ ਸਾਧ ਸੰਗਤ ਜੀ, ਹਮੇਸ਼ਾ ਆਪਦੀ ਜ਼ਿੰਦਗੀ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਭਾਈ ਜ਼ਿੰਦਗੀ ਵਿੱਚ ਅੱਗੇ ਵਧੀਏ, ਅਤੇ ਜ਼ਿੰਦਗੀ ਵਿੱਚ ਜਦੋਂ ਅੱਗੇ ਵਧਣਾ ਹੈ ਤਾਂ ਉਹਦੇ ਲਈ ਪਿਛਲੀਆਂ ਗਲਤੀਆਂ ਨੂੰ ਹਟਾਉਣਾ ਪਵੇਗਾ, ਮਿਟਾਉਣਾ ਪਵੇਗਾ। ਤਾਂ ਕਰਕੇ ਭਾਈ ਆਲਸ ਛੱਡਣੀ ਪਊਗੀ, ਅਤੇ ਜਿਹੜੇ ਆਲਸ ਛੱਡਣਗੇ ਉਹੀ ਉੱਦਮ ਕਰਨਗੇ, ਜਿਹੜੇ ਉੱਦਮ ਕਰਨਗੇ ਉਹ ਨਾਮ ਜਪਣਗੇ, ਜਿਹੜੇ ਨਾਮ ਜਪਣਗੇ ਅਤੇ ਉਹ ਭਾਈ ਤਰ ਜਾਣਗੇ। ਤਾਂ ਇਹ ਚੀਜ਼ਾਂ ਨੂੰ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਜ਼ਿੰਦਗੀ ਵਿੱਚ ਜ਼ਰੂਰ ਕਮਾਉਣਾ ਚਾਹੀਦਾ ਹੈ। ਬਾਕੀ ਮਹਾਂਪੁਰਖ ਕਿਹਾ ਕਰਦੇ ਸੀ, ਭਾਈ ਨਿਮਰਤਾ ਲਿਆਓ ਆਪਦੇ ਵਿੱਚ। ਜੇ ਕਿਸੇ ਬੱਚੇ ਨੂੰ ਵੀ ਸਮਝਾਉਣਾ, ਉਹ ਤੋਂ ਗਲਤੀ ਹੋਈ ਆ, ਨਿਮਰਤਾ ਦੇ ਨਾਲ ਹੀ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂਕਿ ਨਿਮਰਤਾ ਨਿਮਰਤਾ ਉਹ ਗੁਣ ਆ ਜਿਹੜੀਆਂ ਬਹੁਤ ਸਮੱਸਿਆਵਾਂ ਨੂੰ, ਸੰਕਟਾਂ ਨੂੰ, ਆਉਣ ਵਾਲੇ ਬਿਪਤਾ ਨੂੰ ਹੱਲ ਕਰ ਦਿੰਦੀ ਆ। ਜੇ ਆਕੜ ਕਰਾਂਗੇ ਬਿਪਤਾ ਵਧੇਗੀ, ਸਮੱਸਿਆਵਾਂ ਵੀ ਜ਼ਿੰਦਗੀ ਵਿੱਚ ਵੱਧ ਜਾਣਗੀਆਂ, ਬਦਲੇ ਦੀ ਭਾਵਨਾ ਵੀ ਰਹੂਗੀ। ਤਾਂ ਕਰਕੇ ਜਿਹੜੇ ਮਹਾਂਪੁਰਖ ਆ ਨਿਮਰਤਾ ਨੂੰ ਗੁਣਾਂ ਦਾ ਨਿਚੋੜ ਦੱਸਦੇ ਆ। ਬਾਕੀ ਭਾਈ ਸੌਣਾ, ਕੋਈ ਕਿੰਨੇ ਘੰਟੇ ਸੌਂਦਾ, ਕੋਈ ਕਿੰਨੇ ਘੰਟੇ ਜਾਗਦਾ। ਕਈ ਵਾਰੀ ਕਿਸੇ ਬੰਦੇ ਦਾ ਕੰਮ ਹੀ ਇਸ ਤਰ੍ਹਾਂ ਦਾ ਹੁੰਦਾ ਵੀ ਉਹ ਬਾਰ੍ਹਾਂ ਬਾਰ੍ਹਾਂ ਘੰਟੇ ਵੀ ਕੰਮ ਕਰਦੇ ਆ, ਕਈ ਇਸ ਤੋਂ ਵੱਧ ਵੀ ਕਰਦੇ ਆ। ਚਲੋ ਘਰ ਪਰਿਵਾਰ ਚਲਾਉਣ ਲਈ, ਢਿੱਡ ਦੀ ਖਾਤਰ ਬੰਦਾ ਬੜਾ ਕੁਝ ਕਰਦਾ, ਪਰ ਇਹ ਖਿਆਲ ਰੱਖਿਓ ਵੀ ਜੇ ਜਾਗਦੇ ਹੋ ਭਾਈ ਹੱਥ ਕਾਰ ਵੱਲ ਹੋਵੇ ਅਤੇ ਭਾਈ ਚਿੱਤ ਕਰਤਾਰ ਵੱਲ ਵੀ ਹੋਵੇ, ਇਹ ਵੀ ਗੱਲ ਯਾਦ ਰੱਖਣੀ ਆ ਸਾਧ ਸੰਗਤ ਜੀ। ਅਤੇ ਇਸ ਤਰ੍ਹਾਂ ਦਾ ਸੌਣਾ ਜਿਹੜਾ ਰੱਬ ਨੂੰ ਯਾਦ ਕਰਕੇ ਸੌਣਾ, ਅਤੇ ਇਸ ਤਰ੍ਹਾਂ ਦਾ ਉੱਠਣਾ ਰੱਬ ਨੂੰ ਯਾਦ ਕਰਕੇ ਉੱਠਣਾ, ਸ਼ੁਕਰਾਨਾ ਕਰਨਾ, ਇਹ ਸੌਣਾ ਵੀ ਉੱਠਣਾ ਵੀ ਰੱਬ ਨਾਲ ਜੋੜ ਦੇਵੇਗਾ।
ਕਈਆਂ ਦੀ ਨੀਂਦ ਬੜੀ ਸਹਿਜ ਹੁੰਦੀ ਹੈ ਗੁਰਸਿੱਖਾਂ ਦੀ, ਉਹ ਨੀਂਦ ਦੇ ਵਿੱਚ ਵੀ ਤੇ ਉਹ ਸੁਪਨੇ ਹੂੰ ਬਰੜਾਏ ਕੈ ਜੇ ਮੁਖ ਨਿਕਸੈ ਰਾਮ, ਸੁਪਨੇ ਵਿੱਚ ਵੀ ਬੜਾਉਂਦੇ ਆ ਤੇ ਵਾਹਿਗੁਰੂ ਦਾ ਨਾਮ ਹੀ ਲੈਂਦੇ ਆ, ਭਗਤ ਕਬੀਰ ਜੀ ਕਹਿੰਦੇ। ਤੇ ਇਹੋ ਜਿਹੇ ਗੁਰਸਿੱਖਾਂ ਤੋਂ ਅਸੀਂ ਸਦਕੇ ਜਾਂਦੇ ਹਾਂ, ਨਾਮ ਦੇ ਰਸੀਆਂ ਤੋਂ ਆਪਣੀ ਚਮੜੀ ਦੇ ਜੋੜੇ ਬਣਾ ਕੇ ਦੇਣ ਨੂੰ ਤਿਆਰ ਹਾਂ, ਜਿਹੜਾ ਸੁਪਨੇ ਵਿੱਚ ਵੀ ਪਰਮੇਸ਼ਰ ਦਾ ਨਾਮ ਲੈ ਦੇਵੇ, ਵੈਸੇ ਲਵੇ, ਤੇ ਕਿੱਡੀ ਵੱਡੀ ਇਹ ਗੱਲ ਹੈ ਜੀ। ਤੇ ਸੁਪਨੇ ਵਿੱਚ ਕੋਈ ਬੜਾ ਕੇ ਕਹਿ ਦੇਵੇ ਰਾਮ ਵਾਹਿਗੁਰੂ ਅੱਲਾ, ਕਿੱਡੀ ਵੱਡੀ ਗੱਲ ਆ। ਤਾਂ ਮਹਾਂਪੁਰਖ ਤਾਂ ਭਾਈ ਬੜੇ ਤਰੀਕਿਆਂ ਨਾਲ ਸਾਨੂੰ ਸਮਝਾਉਂਦੇ ਆ, ਬਾਣੀ ਸਮਝਾ ਰਹੀ ਆ। ਕਲਯੁਗੀ ਜੀਵਾਂ ਬਹੁਤ ਭੁੱਲਾਂ ਹੋ ਜਾਂਦੀਆਂ, ਗੁਰੂ ਸਾਹਿਬ ਜੀ ਕਿਰਪਾ ਕਰਨ ਸਾਡੀ ਨੀਂਦ ਵੀ ਸਹਿਜ ਹੋਵੇ, ਖਾਣਾ ਵੀ ਸਾਡਾ ਸਹਿਜ ਹੋਵੇ, ਪੀਣਾ ਵੀ ਸਹਿਜ ਹੋਵੇ, ਗੱਲ ਫਿਰ ਬਣ ਜਾਵੇਗੀ ਜੀ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।